ਇਹਨਾਂ ਸੱਤ ਲੋਕਾਂ ਨੂੰ ਕਦੇ ਘਰ 'ਚ ਨਾ ਠਹਿਰਨ ਦਿਓ। ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਦੋਸਤੋ, ਅੱਜ ਦੀ ਵੀਡੀਓ ਬਹੁਤ ਹੀ ਮਹੱਤਵਪੂਰਨ ਹੋਣ ਵਾਲੀ ਹੈ। ਤੁਹਾਨੂੰ ਬੇਨਤੀ ਹੈ ਕਿ ਸਾਡੇ ਨਾਲ ਇਸ ਵੀਡੀਓ ਦੇ ਅੰਤ ਤੱਕ ਬਣੇ ਰਹੋ। ਅੱਜ ਦੀ ਵੀਡੀਓ 'ਚ ਦੱਸਾਂਗੇ ਕਿ ਕਿਹੜੇ ਸੱਤ ਤਰ੍ਹਾਂ ਦੇ ਲੋਕਾਂ ਨੂੰ ਕਦੇ ਵੀ ਘਰ 'ਚ ਨਹੀਂ ਠਹਿਰਨ ਦੇਣਾ ਚਾਹੀਦਾ। ਦੋਸਤੋ, ਸਮੁੰਦਰ ਦੇ ਕਿਨਾਰੇ ਜਾਮੁਨ ਦੇ ਦਰੱਖ਼ਤ ਦੇ ਇੱਕ ਬੰਦਰ ਰਹਿੰਦਾ ਸੀ, ਜੋ ਜਾਮੁਨ ਦੇ ਪੱਕੇ ਹੋਏ ਮਿੱਠੇ ਫਲ ਖਾ ਕੇ ਮਸਤ ਰਹਿੰਦਾ ਸੀ। ਇੱਕ ਦਿਨ ਸਮੁੰਦਰ 'ਚੋਂ ਇੱਕ ਮਗਰਮੱਛ ਨਿਕਲਿਆ ਤੇ ਉਸ ਜਾਮੁਨ ਦੇ ਦਰੱਖ਼ਤ ਦੇ ਹੇਠਾਂ ਕਿਨਾਰੇ ਤੇ ਬੈਠ ਗਿਆ। ਬਾਂਦਰ ਨੇ ਮਗਰਮੱਛ ਨੂੰ ਦੇਖਿਆ ਤਾਂ ਕਹਿਣ ਲੱਗਿਆ, ਭਰਾਵਾ, ਤੂੰ ਮੇਰੇ ਘਰ ਪਧਾਰਿਆ ਹੈ, ਇਸ ਲਈ ਤੂੰ ਮੇਰਾ ਮਹਿਮਾਨ ਹੈ ਤੇ ਮਹਿਮਾਨ ਭਗਵਾਨ ਦਾ ਰੂਪ ਮੰਨਿਆ ਗਿਆ ਹੈ। ਲੈ, ਮੈਂ ਤੈਨੂੰ ਮਿੱਠੇ ਮਿੱਠੇ ਜਾਮਨ ਖਵਾ ਕੇ ਤੇਰੀ ਸੇਵਾ ਕਰਦਾ ਹਾਂ। ਇਹ ਕਹਿ ਕੇ ਬਾਂਦਰ ਨੇ ਕੁਝ ਜਾਮਨਾਂ ਹੇਠਾਂ ਡੇਗ ਦਿੱਤੀਆਂ। ਵਿਦਵਾਨਾਂ ਦਾ ਕਹਿਣਾ ਹੈ ਕਿ ਜਿਸ ਦੇ ਘਰੋਂ ਮਹਿਮਾਨ ਬਿਨਾਂ ਭੋਜਨ ਦੇ ਵਾਪਸ ਚਲਾ ਜਾਂਦਾ ਹੈ, ਉਸ ਦੇ ਪਿੱਤਰਾਂ ਦੇ ਨਾਲ-ਨਾਲ ਦੇਵਤਾ ਵੀ ਉਸ ਤੋਂ ਮੁਖ ਮੋੜ ਲੈਂਦੇ ਹਨ। ਬਾਂਦਰ ਦੁਆਰਾ ਦਿੱਤੀਆਂ ਗਈਆਂ ਜਾਮਣਾਂ ਖਾ ਕੇ ਮਗਰਮੱਛ ਬਹੁਤ ਖੁਸ਼ ਹੋਇਆ ਤੇ ਕੁਝ ਦੇਰ ਤੱਕ ਬਾਂਦਰ ਨਾਲ ਗੱਲਬਾਤ ਕਰਨ ਤੋਂ ਬਾਅਦ ਆਪਣੇ ਘਰ ਚਲਾ ਗਿਆ। ਇਸ ਤਰ੍ਹਾਂ ਉਹ ਮਗਰਮੱਛ ਰੋਜ਼ ਆ ਕੇ ਬਾਂਦਰ ਦੇ ਨਾਲ ਕਾਫੀ ਸਮਾਂ ਬਤੀਤ ਕਰਦਾ ਤੇ ਜਾਮੁਨ ਖਾਣ ਤੋਂ ਬਾਅਦ ਜੋ ਜਾਮਨਾਂ ਬਚ ਜਾਂਦੀਆਂ ਸਨ, ਉਹ ਆਪਣੇ ਨਾਲ ਲੈ ਜਾਂਦਾ ਤੇ ਆਪਣੀ ਪਤਨੀ ਨੂੰ ਦੇ ਦਿੰਦਾ। ਬਾਂਦਰ ਤੇ ਮਗਰਮੱਛ 'ਚ ਕਾਫੀ ਚੰਗੀ ਦੋਸਤੀ ਹੋ ਚੁੱਕੀ ਸੀ। ਇੱਕ ਦਿਨ ਮਗਰਮੱਛ ਦੀ ਪਤਨੀ ਨੇ ਪੁੱਛਿਆ ਕਿ ਤੁਹਾਨੂੰ ਇੰਨੇ ਮਿੱਠੇ ਤੇ ਸਵਾਦ ਜਾਮਨ ਕੌਣ ਦਿੰਦਾ ਹੈ? ਤਾਂ ਮਗਰਮੱਛ ਕਹਿਣ ਲੱਗਿਆ, ਇੱਕ ਬਾਂਦਰ ਮੇਰਾ ਪੱਕਾ ਦੋਸਤ ਬਣ ਗਿਆ ਹੈ, ਉਹੀ ਮੈਨੂੰ ਇਹ ਮਿੱਠੇ ਮਿੱਠੇ ਜਾਮਨ ਦਿੰਦਾ ਹੈ। ਤਾਂ ਮਗਰਮੱਛ ਦੀ ਪਤਨੀ ਕਹਿਣ ਲੱਗੀ, ਫਿਰ ਤਾਂ ਰੋਜ਼-ਰੋਜ਼ ਅੰਮ੍ਰਿਤ ਵਰਗੇ ਮਿੱਠੇ ਜਾਮਨ ਖਾ ਕੇ ਉਸ ਬਾਂਦਰ ਦਾ ਦਿਲ ਵੀ ਅੰਮ੍ਰਿਤ ਵਰਗਾ ਹੋ ਗਿਆ ਹੋਵੇਗਾ। ਇੱਕ ਕੰਮ ਕਰੋ, ਜੇਕਰ ਤੁਸੀਂ ਮੈਨੂੰ ਖੁਸ਼ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਉਸ ਦਾ ਦਿਲ ਲਿਆ ਕੇ ਦਿਓ, ਜਿਸ ਨੂੰ ਖਾ ਕੇ ਮੇਰਾ ਬੁਢਾਪਾ ਦੂਰ ਹੋ ਜਾਵੇਗਾ ਤੇ ਮੈਂ ਹੋਰ ਵੀ ਜ਼ਿਆਦਾ ਸੋਹਣੀ ਦਿਖਣ ਲੱਗਾਂਗੀ। ਮਗਰਮੱਛ ਆਪਣੀ ਪਤਨੀ ਦੀ ਗੱਲ ਸੁਣ ਕੇ ਕਹਿਣ ਲੱਗਿਆ, ਇਹ ਤੂੰ ਕੀ ਕਹਿ ਰਹੀ ਹੈ? ਤੈਨੂੰ ਪਤਾ ਹੈ ਉਹ ਰੋਜ਼ ਮੈਨੂੰ ਮਿੱਠੇ-ਮਿੱਠੇ ਜਾਮਨ ਖਾਣ ਲਈ ਦਿੰਦਾ ਹੈ, ਇਸ ਲਈ ਉਹ ਮੇਰਾ ਭਰਾ ਬਣ ਗਿਆ ਹੈ। ਮੈਂ ਉਸ ਨੂੰ ਮਾਰ ਨਹੀਂ ਸਕਦਾ, ਇਸ ਲਈ ਤੂੰ ਆਪਣੀ ਜ਼ਿੱਦ ਛੱਡ ਦੇ। ਸੰਸਾਰ ਵਿੱਚ ਦੋ ਮਾਵਾਂ ਹੁੰਦੀਆਂ ਹਨ, ਇੱਕ ਬੋਲੀ ਤੇ ਦੂਜੀ ਮਾਂ। ਕਹਿੰਦੇ ਹਨ ਸਕੇ ਭਰਾ ਨਾਲੋਂ ਵੀ ਜ਼ਿਆਦਾ ਮੂੰਹ ਬੋਲਿਆ ਭਰਾ ਗਿਣਿਆ ਜਾਂਦਾ ਹੈ। ਮਗਰਮੱਛ ਦੀ ਪਤਨੀ ਕਹਿਣ ਲੱਗੀ ਕਿ ਤੁਸੀਂ ਮੇਰੀ ਅੱਜ ਤੱਕ ਕੋਈ ਵੀ ਗੱਲ ਨਹੀਂ ਟਾਲੀ, ਉੱਥੇ ਜ਼ਰੂਰ ਕੋਈ ਬਾਂਦਰੀ ਹੋਵੇਗੀ ਜਿਸ ਦੇ ਪਿਆਰ ਵਿੱਚ ਤੁਸੀਂ ਸਾਰਾ ਦਿਨ ਬਾਹਰ ਰਹਿੰਦੇ ਹੋ। ਮੈਂ ਸਮਝ ਚੁੱਕੀ ਹਾਂ। ਦੋਸਤੋ, ਜਦੋਂ ਮਗਰਮੱਛ ਨੇ ਦੇਖਿਆ ਕਿ ਉਸਦੀ ਪਤਨੀ ਗੁੱਸੇ ਵਿੱਚ ਹੈ ਤਾਂ ਉਸਨੇ ਉਸਨੂੰ ਮਨਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਫਿਰ ਵੀ ਨਾ ਮੰਨੀ। ਉਸਨੇ ਤਾਂ ਬਸ ਇੱਕ ਜਿੱਦ ਹੀ ਫੜ ਲਈ ਸੀ ਕਿ ਜੇਕਰ ਮਗਰਮੱਛ ਉਸਨੂੰ ਬਾਂਦਰ ਦਾ ਦਿਲ ਲਿਆ ਕੇ ਨਹੀਂ ਦੇਵੇਗਾ ਤਾਂ ਉਹ ਮਰਨ ਵਰਤ 'ਤੇ ਬੈਠ ਜਾਵੇਗੀ। ਆਖਰਕਾਰ ਪਤਨੀ ਦੀ ਜ਼ਿੱਦ ਦੇ ਅੱਗੇ ਮਜਬੂਰ ਹੋ ਕੇ ਮਗਰਮੱਛ ਬਾਂਦਰ ਕੋਲ ਪਹੁੰਚਿਆ। ਬਾਂਦਰ ਵੀ ਉਸਨੂੰ ਦੇਰੀ ਨਾਲ ਆਉਣ ਦਾ ਕਾਰਨ ਪੁੱਛਣ ਲੱਗਿਆ। ਮਗਰਮੱਛ ਨੂੰ ਦੇਖ ਕੇ ਬਾਂਦਰ ਬੋਲਿਆ, ਦੋਸਤ, ਅੱਜ ਤੂੰ ਬਹੁਤ ਉਦਾਸ ਲੱਗ ਰਿਹਾ ਹੈ, ਕੀ ਵਜ੍ਹਾ ਹੈ? ਹੁਣ ਗੱਲਾਂ ਬਣਾਉਂਦਿਆਂ ਮਗਰਮੱਛ ਕਹਿਣ ਲੱਗਿਆ, ਭਰਾਵਾ, ਮੈਂ ਅੱਜ ਤੇਰੀ ਭਾਬੀ ਦੀਆਂ ਝਿੜਕਾਂ ਖਾ ਕੇ ਆ ਰਿਹਾ ਹਾਂ। ਉਸਨੇ ਮੈਨੂੰ ਕਿਹਾ ਹੈ ਕਿ ਤੂੰ ਮਤਲਬੀ ਹੈ, ਰੋਜ਼ ਆਪਣੇ ਦੋਸਤ ਦੇ ਹੱਥੋਂ ਫਲ ਖਾ ਕੇ ਆ ਜਾਂਦਾ ਹੈ, ਕਦੇ ਉਸਨੂੰ ਆਪਣਾ ਘਰ ਵੀ ਦਿਖਾ। ਉਸਦੇ ਉਪਕਾਰ ਦਾ ਬਦਲਾ ਕਿਉਂ ਨਹੀਂ ਚੁਕਾਉਂਦਾ? ਕਿਉਂਕਿ ਜੋ ਪੁਰਸ਼ ਮਤਲਬੀ ਤੇ ਅਹਿਸਾਨ ਨੂੰ ਨਾ ਮੰਨਣ ਵਾਲਾ ਹੈ, ਉਸਦੇ ਲਈ ਕੋਈ ਪਛਤਾਵਾ ਹੀ ਨਹੀਂ ਬਣਿਆ ਹੈ। ਵਿਦਵਾਨ ਪੁਰਸ਼ਾਂ ਦਾ ਕਹਿਣਾ ਹੈ ਕਿ ਚੋਰੀ ਕਰਨ ਵਾਲੇ ਦਾ, ਸ਼ਰਾਬ ਪੀਣ ਵਾਲੇ ਦਾ, ਬ੍ਰਹਮ ਹੱਤਿਆ ਕਰਨ ਵਾਲੇ ਦਾ ਤੇ ਵਰਤ ਭੰਗ ਕਰਨ ਵਾਲੇ ਦਾ ਪਛਤਾਵਾ ਹੋ ਸਕਦਾ ਹੈ, ਪਰ ਅਕ੍ਰਿਤਘਨ ਨਹੀਂ। ਮਗਰਮੱਛ ਕਹਿਣ ਲੱਗਿਆ, ਦੋਸਤ, ਇਸ ਲਈ ਅੱਜ ਤੇਰੀ ਭਾਬੀ ਨੇ ਤੈਨੂੰ ਭੋਜਨ ਦੇ ਲਈ ਘਰ ਬੁਲਾਇਆ ਹੈ। ਤੇਰੀ ਭਾਬੀ ਇਸ ਸਮੇਂ ਤੇਰੇ ਆਉਣ ਦੀ ਰਾਹ ਦੇਖ ਰਹੀ ਹੋਵੇਗੀ। ਬਾਂਦਰ ਕਹਿਣ ਲੱਗਿਆ, ਦੋਸਤ, ਤੂੰ ਠੀਕ ਕਹਿੰਦਾ ਹੈ। ਪਿਆਰ ਦੇ 6 ਲੱਛਣ ਹੁੰਦੇ ਹਨ। ਪਹਿਲਾ ਲੈਣ ਦੇਣ, ਪਰਦੇ ਦੀ ਗੱਲ ਕਹਿਣਾ ਤੇ ਪੁੱਛਣਾ, ਖਾਣਾ ਤੇ ਖਵਾਉਣਾ। ਪਰ ਮੈਂ ਤਾਂ ਦਰੱਖ਼ਤ 'ਤੇ ਰਹਿਣ ਵਾਲਾ ਹਾਂ ਤੇ ਤੇਰਾ ਘਰ ਪਾਣੀ 'ਚ ਹੋਵੇਗਾ, ਤਾਂ ਮੈਂ ਉੱਥੇ ਕਿਸ ਤਰ੍ਹਾਂ ਜਾ ਸਕਦਾ ਹਾਂ? ਇਸ ਲਈ ਤੂੰ ਜਾ ਤੇ ਮੇਰੀ ਭਾਬੀ ਨੂੰ ਇੱਥੇ ਬੁਲਾ ਲਿਆ, ਤਾਂ ਜੋ ਮੈਂ ਉਹਨਾਂ ਨੂੰ ਨਮਸਕਾਰ ਕਰਕੇ ਉਹਨਾਂ ਦਾ ਆਸ਼ੀਰਵਾਦ ਲੈ ਸਕਾਂ। ਮਗਰਮੱਛ ਕਹਿਣ ਲੱਗਿਆ, ਤੂੰ ਚਿੰਤਾ ਨਾ ਕਰ, ਮੇਰਾ ਘਰ ਪਾਣੀ 'ਚ ਨਹੀਂ ਹੈ, ਸਗੋਂ ਸਮੁੰਦਰ ਦੇ ਉਸ ਪਾਰ ਇੱਕ ਸੋਹਣੀ ਜਗ੍ਹਾ 'ਤੇ ਹੈ। ਤੂੰ ਮੇਰੀ ਪਿੱਠ 'ਤੇ ਸਵਾਰ ਹੋ ਜਾ, ਮੈਂ ਤੈਨੂੰ ਉੱਥੇ ਲੈ ਚੱਲਦਾ ਹਾਂ। ਬਾਂਦਰ ਮਗਰਮੱਛ ਦੀ ਚਾਲ ਨਹੀਂ ਸਮਝ ਸਕਿਆ ਤੇ ਉਹ ਖੁਸ਼ੀ ਦੇ ਮਾਰੇ ਮਗਰਮੱਛ ਦੀ ਪਿੱਠ 'ਤੇ ਚੜ੍ਹ ਗਿਆ ਤੇ ਮਗਰਮੱਛ ਉਸ ਨੂੰ ਲੈ ਕੇ ਸਮੁੰਦਰ ਵਿੱਚ ਪਹੁੰਚ ਗਿਆ। ਫਿਰ ਸੋਚਣ ਲੱਗਿਆ, ਹੁਣ ਤਾਂ ਇਹ ਸਾਡੇ ਵੱਸ ਵਿੱਚ ਹੀ ਹੈ, ਹੁਣ ਇਹ ਪਾਣੀ ਵਿੱਚ ਭੱਜ ਕੇ ਕਿੱਥੇ ਜਾਵੇਗਾ? ਚਲੋ ਇਸ ਨੂੰ ਅਸਲੀਅਤ ਦੱਸ ਹੀ ਦਿੰਦੇ ਹਾਂ। ਮਗਰਮੱਛ ਕਹਿਣ ਲੱਗਿਆ, ਬਾਂਦਰ ਦੋਸਤ, ਮੈਂ ਤੁਹਾਨੂੰ ਝੂਠ ਬੋਲਿਆ ਹੈ। ਮੈਂ ਤੈਨੂੰ ਆਪਣੀ ਪਤਨੀ ਦੇ ਕਹਿਣ 'ਤੇ ਮਾਰਨ ਲਈ ਲਿਆਇਆ ਹਾਂ।
ਇਹ ਸੁਣ ਕੇ ਬਾਂਦਰ ਸਹਿਮ ਗਿਆ ਤੇ ਕਹਿਣ ਲੱਗਿਆ, ਭਰਾਵਾ, ਮੈਂ ਤੇਰਾ ਕੀ ਨੁਕਸਾਨ ਕੀਤਾ ਹੈ ਜੋ ਤੂੰ ਮੈਨੂੰ ਮਾਰਨ ਦੀ ਸੋਚਦਾ ਹੈ? ਮਗਰਮੱਛ ਬੋਲਿਆ, ਮੇਰੀ ਪਤਨੀ ਨੂੰ ਤੇਰਾ ਦਿਲ ਖਾਣ ਦੀ ਇੱਛਾ ਹੋਈ ਹੈ, ਜੋ ਮਿੱਠੇ-ਮਿੱਠੇ ਫਲਾਂ ਦੇ ਸਵਾਦ ਨਾਲ ਬਣਿਆ ਹੈ। ਮਗਰਮੱਛ ਦੀ ਪੂਰੀ ਚਾਲ ਨੂੰ ਇੱਕਦਮ ਸਮਝ ਕੇ ਬਾਂਦਰ ਆਪਣਾ ਧੀਰਜ ਗਵਾਏ ਬਿਨਾਂ ਮਿੱਠੀਆਂ-ਮਿੱਠੀਆਂ ਗੱਲਾਂ 'ਚ ਕਹਿਣ ਲੱਗਿਆ, ਭਰਾਵਾ, ਬਸ ਐਨੀ ਜਿਹੀ ਗੱਲ? ਇਹ ਗੱਲ ਤੂੰ ਮੈਨੂੰ ਉੱਥੇ ਹੀ ਕਿਉਂ ਨਹੀਂ ਦੱਸੀ? ਮੈਂ ਤਾਂ ਆਪਣਾ ਦਿਲ ਹਮੇਸ਼ਾ ਉਸ ਜਾਮਨ ਦੇ ਦਰੱਖ਼ਤ ਦੇ ਇੱਕ ਖੋਲ 'ਚ ਲੁਕਾ ਕੇ ਰੱਖਦਾ ਹਾਂ। ਜੇਕਰ ਤੂੰ ਪਹਿਲਾਂ ਬੋਲਦਾ ਤਾਂ ਮੈਂ ਆਪਣਾ ਦਿਲ ਚੁੱਕ ਕੇ ਭਰਜਾਈ ਨੂੰ ਦੇ ਦਿੰਦਾ। ਤੂੰ ਮੈਨੂੰ ਇੱਥੇ ਕਿਸ ਲਈ ਲਿਆਇਆ ਹੈ? ਦੋਸਤ, ਇਸ ਤਰ੍ਹਾਂ ਬਾਂਦਰ ਦੀ ਗੱਲ ਸੁਣ ਕੇ ਮਗਰਮੱਛ ਖੁਸ਼ੀ ਦੇ ਮਾਰੇ ਬੋਲਿਆ, ਜੇਕਰ ਇਹੋ ਜਿਹੀ ਗੱਲ ਹੈ ਤਾਂ ਤੂੰ ਆਪਣਾ ਦਿਲ ਮੈਨੂੰ ਦੇ ਦੇ ਤੇ ਮੈਂ ਉਹ ਆਪਣੀ ਪਤਨੀ ਨੂੰ ਖਵਾ ਕੇ ਉਸ ਦੁਸ਼ਟ ਪਤਨੀ ਦਾ ਵਰਤ ਤੋੜ ਸਕਾਂ। ਮੈਂ ਤੈਨੂੰ ਜਾਮੁਨ ਦੇ ਦਰੱਖ਼ਤ ਕੋਲ ਲੈ ਚੱਲਦਾ ਹਾਂ। ਦੋਸਤੋ, ਇਸ ਤਰ੍ਹਾਂ ਮਗਰਮੱਛ ਬਾਂਦਰ ਨੂੰ ਲੈ ਕੇ ਉਸ ਜਾਮਨ ਦੇ ਦਰੱਖ਼ਤ ਕੋਲ ਵਾਪਸ ਆ ਗਿਆ। ਬਾਂਦਰ ਉਧਰ ਮਨ ਹੀ ਮਨ ਆਪਣੀ ਜਾਨ ਬਚਾਉਣ ਲਈ ਝਟਪਟਾ ਰਿਹਾ ਸੀ ਤੇ ਜਿਵੇਂ ਹੀ ਉਹ ਜਾਮਨ ਦੇ ਦਰੱਖ਼ਤ ਕੋਲ ਪਹੁੰਚਿਆ ਤਾਂ ਬਾਂਦਰ ਨੇ ਲੰਬੀ ਛਾਲ ਮਾਰੀ ਤੇ ਦਰੱਖ਼ਤ ਤੇ ਪਹੁੰਚ ਗਿਆ ਤੇ ਡੂੰਘਾ ਸਾਹ ਲੈਂਦੇ ਹੋਏ ਸੋਚਣ ਲੱਗਿਆ, ਚਲੋ ਜਾਨ ਤਾਂ ਬਚ ਹੀ ਗਈ। ਕਿਸੇ ਨੇ ਠੀਕ ਹੀ ਕਿਹਾ ਹੈ ਕਿ ਅਵਿਸ਼ਵਾਸੀ ਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਤੇ ਵਿਸ਼ਵਾਸੀ ਦਾ ਵੀ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਵਿਸ਼ਵਾਸ ਕਰਨ ਨਾਲ ਪੈਦਾ ਹੋਇਆ ਡਰ ਮੂਲ ਨੂੰ ਵੀ ਕੱਟ ਦਿੰਦਾ ਹੈ। ਦੁਸ਼ਮਣ ਦੇ ਨਾਲ ਸੰਬੰਧ ਰੱਖ ਕੇ ਵੀ ਉਸ ਦੇ ਉੱਪਰ ਵਿਸ਼ਵਾਸ ਨਾ ਕਰੋ। ਜੋ ਮਨੁੱਖ ਮਨ ਵਿੱਚ ਵੈਰ ਨੂੰ ਲੁਕੋ ਕੇ ਪਿਆਰੀਆਂ ਗੱਲਾਂ ਕਰਦਾ ਹੈ, ਬੁੱਧੀਮਾਨ ਪੁਰਸ਼ ਉਸ 'ਤੇ ਵਿਸ਼ਵਾਸ ਕਰਕੇ ਉਸ ਦੇ ਕੋਲ ਨਾ ਜਾਣ। ਮਗਰਮੱਛ ਕਹਿਣ ਲੱਗਿਆ, ਦੋਸਤ, ਆਪਣਾ ਦਿਲ ਮੈਨੂੰ ਦੇ ਦੇ, ਜਿਸ ਨਾਲ ਮੈਂ ਤੇਰੀ ਭਰਜਾਈ ਦਾ ਵਰਤ ਤੋੜ ਸਕਾਂ। ਬਾਂਦਰ ਨੇ ਮਗਰਮੱਛ ਨੂੰ ਝਿੜਕਦੇ ਹੋਏ ਕਿਹਾ, ਮੂਰਖ, ਦਗੇਬਾਜ਼, ਤੈਨੂੰ ਸ਼ਰਮ ਨਹੀਂ ਆਉਂਦੀ? ਕੀ ਕਦੇ ਕਿਸੇ ਦੇ ਦੋ ਦਿਲ ਹੁੰਦੇ ਹਨ ਜੋ ਮੇਰੇ ਕੋਲ ਦੋ ਦਿਲ ਹੋਣਗੇ? ਚੱਲ ਭੱਜ ਜਾ ਇੱਥੋਂ ਤੇ ਦੁਬਾਰਾ ਕਦੇ ਵੀ ਇੱਥੇ ਨਾ ਆਵੀਂ। ਕਹਿੰਦੇ ਹਨ, ਇੱਕ ਵਾਰ ਦੁਸ਼ਟਤਾ ਕਰਨ ਵਾਲੇ ਦੋਸਤ ਨਾਲ ਜੋ ਫਿਰ ਤੋਂ ਮੇਲ ਕਰਦਾ ਹੈ, ਉਹ ਗਰਭ ਧਾਰਨ ਕਰਕੇ ਜਿਵੇਂ ਖੱਚਰੀ ਮਰਦੀ ਹੈ, ਉਸੇ ਤਰ੍ਹਾਂ ਉਹ ਵੀ ਮਰਦਾ ਹੈ। ਕਹਿੰਦੇ ਹਨ, ਭੁੱਖਾ ਕਿਹੜਾ ਪਾਪ ਨਹੀਂ ਕਰਦਾ? ਕਮਜ਼ੋਰ ਮਨੁੱਖ ਬੇਰਹਿਮ ਹੋ ਜਾਂਦੇ ਹਨ। ਦੋਸਤੋ, ਆਪਣੇ ਤੋਂ ਜ਼ਿਆਦਾ ਤਾਕਤ ਵਾਲੇ ਦੁਸ਼ਮਣਾਂ ਨਾਲ ਜੋ ਦੋਸਤੀ ਕਰਦਾ ਹੈ, ਉਹ ਖੁਦ ਹੀ ਜ਼ਹਿਰ ਖਾਂਦਾ ਹੈ, ਇਸ ਵਿੱਚ ਕੋਈ ਸ਼ੱਕ ਨਹੀਂ। ਜੋ ਤੁਹਾਡੇ ਨਾਲ ਜਿਹੋ ਜਿਹਾ ਵਰਤਾਅ ਕਰੇ, ਉਸੇ ਨਾਲ ਉਹੋ ਜਿਹਾ ਹੀ ਵਰਤਾਅ ਕਰਨਾ ਚਾਹੀਦਾ ਹੈ। ਚਲਾਕੀ ਕਰਨ ਵਾਲੇ ਨਾਲ ਚਲਾਕੀ ਤੇ ਚੰਗਾ ਵਰਤਾਅ ਕਰਨੇ ਵਾਲੇ ਦੇ ਨਾਲ ਸਾਧੂ ਵਰਗਾ ਵਰਤਾਅ ਕਰਨਾ ਚਾਹੀਦਾ ਹੈ। ਇਹੀ ਨੀਤੀ ਧਰਮ ਹੈ।
ਸਾਧਾਰਨ ਮਨੁੱਖ ਵਿਸ਼ਵਾਸ ਕਰਕੇ ਅਚਨਚੇਤ ਕਦੇ ਕਿਸੇ ਦੂਸਰੇ ਅਵਿਸ਼ਵਾਸੀ ਦੇ ਘਰ ਨਾ ਜਾਵੇ ਤੇ ਰਾਤ ਨੂੰ ਲੁੱਕ ਕੇ ਚੌਰਾਹੇ ਤੇ ਖੜ੍ਹਾ ਨਾ ਹੋਵੇ ਤੇ ਰਾਜਾ ਜਿਸ ਔਰਤ ਨੂੰ ਗ੍ਰਹਿਣ ਕਰਨਾ ਚਾਹੁੰਦਾ ਹੋਵੇ ਉਸ ਨੂੰ ਪ੍ਰਾਪਤ ਕਰਨ ਦੀ ਕੋਸ਼ਿਸ਼ ਨਾ ਕਰੋ। ਦੋਸਤੋ, ਇਹਨਾਂ ਸੱਤ ਤਰ੍ਹਾਂ ਦੇ ਲੋਕਾਂ ਨੂੰ ਕਦੇ ਵੀ ਆਪਣੇ ਘਰ 'ਚ ਨਾ ਰਹਿਣ ਦਿਓ। ਨੰਬਰ 1, ਬਹੁਤ ਜ਼ਿਆਦਾ ਸੁਸਤ ਨੂੰ। ਨੰਬਰ 2, ਬਹੁਤ ਜ਼ਿਆਦਾ ਖਾਣ ਵਾਲੇ ਨੂੰ। ਨੰਬਰ 3, ਸਾਰੇ ਲੋਕਾਂ ਨਾਲ ਵੈਰ ਰੱਖਣ ਵਾਲੇ ਨੂੰ। ਨੰਬਰ 4, ਧੋਖੇਬਾਜ਼ ਨੂੰ। ਨੰਬਰ 5, ਬੇਰਹਿਮ ਨੂੰ। ਨੰਬਰ 6, ਦੇਸ਼ ਕਾਲ ਦਾ ਗਿਆਨ ਨਾ ਰੱਖਣ ਵਾਲੇ ਨੂੰ। ਨੰਬਰ 7, ਨਿੰਦਿਆਯੋਗ ਕੱਪੜੇ ਪਹਿਨਣ ਵਾਲੇ ਨੂੰ। ਤਾਂ ਬਾਂਦਰ ਕਹਿਣ ਲੱਗਿਆ, ਦੋਸਤ, ਧੋਖੇਬਾਜ਼ ਤੇ ਲਾਲਚੀ ਦੋਸਤ ਨਾਲ ਕਦੇ ਦੋਸਤੀ ਸੰਭਵ ਨਹੀਂ ਹੈ। ਇਸ ਲਈ ਤੂੰ ਇੱਥੋਂ ਚਲਾ ਜਾ ਤੇ ਫਿਰ ਕਦੇ ਵੀ ਮੇਰੇ ਕੋਲ ਨਾ ਆਵੀਂ। ਦੋਸਤੋ, ਜੇਕਰ ਅੱਜ ਦੀ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੀ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।